ਜਦੋਂ ਵੀ ਕੋਈ ਪੰਜਾਬ 'ਚ ਜ਼ਿਮਨੀ ਚੋਣ ਹੁੰਦੀ ਹੈ, ਉਸ ਦੇ ਲਈ ਸੱਤਾ ਧਿਰ ਹਮੇਸ਼ਾ ਪਹਿਲ ਕਰਦੀ ਹੈ, ਅਗਰੈਸ਼ਨ ਦਿਖਾਉਂਦੀ ਹੈ, ਤੇ ਉਹ ਗੱਲ ਹੋ ਗਈ ਹੈ, ਸ਼ੁਰੂਆਤ ਹੋ ਗਈ aam aadmi party ਦੀ, ਤੇ ਇਸ਼ਾਰਾ ਵੀ ਸਟੇਜ ਤੋਂ ਇਹੀ ਹੋ ਗਿਆ ਕਿ ਜੇ ਬਾਹਰ ਬਾਕੀ ਪਾਰਟੀਆਂ ਦੇ ਚੁਣੋਗੇ ਤੇ ਕੰਮ ਹੋਣੇ ਨਹੀਂ, ਸਾਡੀ ਸਰਕਾਰ ਹੈ ਚੁਣਨਾ ਪੈਣਾ, ਔਰ ਜੇ ਨੁਮਾਇੰਦਾ ਚੁਣੋਗੇ ਤੇ ਫਿਰ ਸਾਡੀਆਂ ਲਹਿਰਾਂ ਬਹਿਰਾਂ ਹੋ ਜਾਣਗੀਆਂ ਵਿਕਾਸ ਵਾਲੀਆਂ।
ਦੇਖੋ, ਇਸ ਤਰ੍ਹਾਂ ਦੀ ਸਟੇਟਮੈਂਟ Arvind Kejriwal ਸਾਹਿਬ ਨੂੰ ਦੇਣੀ ਨਹੀਂ ਚਾਹੀਦੀ ਹੈਗੀ। ਇਹਦਾ ਤਾਂ ਕਲੀਅਰ ਕੱਟ ਤੁਸੀਂ ਕਹਿ ਦਿੱਤਾ ਹੈਗਾ ਕਿ ਜੇ ਉੱਥੇ ਤੁਸੀਂ ਕਾਂਗਰਸ ਜਾਂ ਬੀਜੇਪੀ ਦਾ ਐਮ ਐਲ ਏ ਜਿਤਾਤਾ ਤੇ ਉਹਦੇ ਕੰਮ ਨਹੀਂ ਹੋਣੇ, ਕਿਉਂਕਿ ਸਾਡੀ ਸਰਕਾਰ ਉੱਪਰ ਆ। ਮਤਲਬ ਇਹ ਤੁਸੀਂ ਬਲੈਕਮੇਲ ਬਲੈਕਮੇਲ ਕਰਦੇ ਹੋ ਔਰ ਸਿਆਸਤ ਦੇ ਵਿੱਚ ਇਹ ਨਹੀਂ ਹੈ। ਸਿਆਸਤ ਤੇ ਬੜੀ ਸਪਸ਼ਟ ਹੋਣੀ ਚਾਹੀਦੀ ਹੈ, ਨਿਰਪੱਖ ਹੋਣੀ ਚਾਹੀਦੀ ਹੈ। ਇਹ ਤੇ ਲੋਕਾਂ ਦਾ, ਤੁਸੀਂ ਲੋਕਾਂ ਨੂੰ ਮਜਬੂਰ ਕਰ ਰਹੇ ਹੋ ਕਿ ਵੋਟਾਂ ਸਾਡੇ ਵੱਲ ਪਾਇਓ, ਜੇ ਤੁਸੀਂ ਗਲਤੀ ਕੀਤੀ ਹੈਗੀ ਤੁਹਾਨੂੰ ਖਮਿਆਜਾ ਭੁਗਤਣਾ ਪੈਣਾ। ਨਹੀਂ, ਇਹ ਲੋਕਤੰਤਰ ਦੇ ਵਿੱਚ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਔਰ ਇੱਕ ਚੰਗੇ ਲੀਡਰ ਵਾਸਤੇ ਗੱਲਾਂ ਸ਼ੋਭਦੀਆਂ ਵੀ ਨਹੀਂ ਹੈਗੀਆਂ, ਪਰ ਉਹਨਾਂ ਨੇ ਗੱਲ ਕਰ ਦਿੱਤੀ ਆ ਔਰ ਓਪੋਜੀਸ਼ਨ ਪਾਰਟੀ ਨੂੰ ਮੌਕਾ ਮਿਲ ਗਿਆ। ਪ੍ਰਗਟ ਸਿੰਘ ਹੋਣਾ ਤੇ ਟਵੀਟ ਕਰ ਹੀ ਦਿੱਤਾ ਹੈ। ਇਸ ਕਰਕੇ ਜਦੋਂ ਇੱਦਾਂ ਦੇ ਸਿਆਸਤ ਆ ਜਾਂਦੀ ਹੈ, ਇਹਦਾ ਮਤਲਬ ਕਿ ਇੰਡੀਆ ਦੀ ਜਿਹੜੀ ਸਿਆਸਤ ਆ ਉਹ ਕਾਫੀ ਇਸ ਨਿਗਾਰ ਤੇ ਪਹੁੰਚ ਚੁੱਕੀ ਹੈਗੀ ਆ। ਇਹ ਗੱਲਾਂ ਤੋਂ kejriwal ਸਾਹਿਬ ਨੂੰ ਇਗਨੋਰ ਕਰਨਾ ਚਾਹੀਦਾ, ਇਹ ਚੀਜ਼ਾਂ ਨਹੀਂ ਬੋਲਣੀਆਂ ਚਾਹੀਦੀਆਂ ਸੀ, ਪਰ ਉਹ ਬੋਲ ਗਏ ਨੇ। ਹੁਣ ਕਿਉਂਕਿ ਉੱਥੇ ਬਾਈ ਇਲੈਕਸ਼ਨ ਹੋਣੀ ਆ, ਬਾਈ ਇਲੈਕਸ਼ਨ ਦੇ ਚੱਲਦਿਆਂ ਸਰਕਾਰ ਨੇ ਬਿਗਲ ਵਜਾ ਦਿੱਤਾ ਹੈਗਾ। ਉਮੀਦਵਾਰ ਤਾਂ ਉਹਨਾਂ ਨੇ ਪਹਿਲਾਂ ਹੀ ਡਿਕਲੇਅਰ ਕਰ ਦਿੱਤਾ ਸੀ ਤੇ ਅੱਜ Arvind Kejriwal ਸਾਹਿਬ ਔਰ ਮੁੱਖ ਮੰਤਰੀ bhagwant mann ਹੋਣਾ ਨੇ ਜਿਹੜੀ ਆ ਸ਼ੁਰੂਆਤ ਕਰ ਦਿੱਤੀ ਆ। ਹੁਣ ਜਿਹੜੀ ਉਹ ਪ੍ਰਗਟ ਸਿੰਘ ਹੋਣੀ ਕਹਿੰਦੇ ਨੇ ਕਿ ਅੱਜ ਲੁਧਿਆਣਾ 'ਚ Arvind Kejriwal ਨੇ ਖੁੱਲ੍ਹੀ ਧਮਕੀ ਦਿੱਤੀ ਹੈ ਕਿ ਜੇ ਕਾਂਗਰਸ ਨੂੰ ਵੋਟ ਪਾਈ ਤਾਂ ਤੁਹਾਡੇ ਕੰਮ ਨਹੀਂ ਹੋਣਗੇ, ਕਿਉਂਕਿ ਸਰਕਾਰ ਤਾਂ aam aadmi party ਦੀ ਹੈ। ਉਹ ਵੀ ਅੱਗੇ ਇਹ ਵੀ ਲਿਖਦੇ ਕਿ ਦਿੱਲੀ 'ਚ ਨਕਾਰੇ ਜਾਣ ਤੋਂ ਬਾਅਦ ਵੀ Arvind Kejriwal ਦਾ ਹੰਕਾਰ ਜਿਉਂ ਦੀ ਤਿਉਂ ਹੀ ਬਰਕਰਾਰ ਹੈ। ਜੋ ਵਿਅਕਤੀ ਲੋਕਾਂ ਦੇ ਫੈਸਲੇ ਦੀ ਇੱਜ਼ਤ ਨਹੀਂ ਕਰਦਾ, ਵਿਰੋਧੀ ਧਿਰ ਨੂੰ ਨਕਾਰਦਾ ਤੇ ਲੋਕਤੰਤਰ ਦੀ ਪਰਵਾਹ ਨਹੀਂ ਕਰਦਾ, ਉਹ ਆਮ ਆਦਮੀ ਨਹੀਂ ਆ, ਤਾਨਾਸ਼ਾਹ ਹੈ। ਇਹੀ ਕਾਰਨ ਹੈ ਕਿ ਦਿੱਲੀ ਦੇ ਲੋਕਾਂ ਨੇ Arvind Kejriwal ਨੂੰ ਵਿਰੋਧੀ ਧਿਰ ਵਿੱਚ ਬੈਠਣ ਦੀ ਜਗ੍ਹਾ ਵੀ ਨਹੀਂ ਦਿੱਤੀ। ਇਹ ਉਹਨਾਂ ਦਾ, ਕਿਉਂਕਿ ਜਿਹੜੀ ਇਹਨਾਂ ਨੇ ਟਿੱਪਣੀ ਕੀਤੀ ਜਿਹੜੀ ਹੁਣ ਓਪੋਜੀਸ਼ਨ ਪਾਰਟੀ ਵਾਇਰਲ ਕਰੇ। ਦੂਜੀ ਗੱਲ ਕਿ ਇਹਨਾਂ ਉਮੀਦਵਾਰ ਸੰਜੀਵ ਅਰੋੜਾ ਸਾਹਿਬ ਜੋ ਰਾਜ ਸਭਾ ਮੈਂਬਰ, ਉਹਨਾਂ ਨੂੰ ਤੇ ਉਮੀਦਵਾਰ ਬਣਾ ਦਿੱਤਾ। ਅੱਜ ਉਸ ਲੁਧਿਆਣਾ ਪੱਛਮੀ ਦੇ ਏਰੀਏ ਹੈਬੋਵਾਲ ਦੇ ਵਿੱਚ ਇਹਨਾਂ ਨੇ ਇੱਕ ਰੈਲੀ ਕੀਤੀ ਆ। ਰੈਲੀ ਦੇ ਵਿੱਚ ਇਹਨਾਂ ਨੇ ਸੰਬੋਧਨ ਕੀਤਾ kejriwal ਸਾਹਿਬ ਨੇ, ਮੁੱਖ ਮੰਤਰੀ bhagwant mann ਸਾਹਿਬ ਨੇ, ਔਰ ਇਹਨਾਂ ਨੇ ਆਪਣੀਆਂ ਤਿੰਨ ਸਾਲ ਦੀਆਂ ਪ੍ਰਾਪਤੀਆਂ ਗਿਣਾਈਆਂ। ਔਰ ਸਭ ਤੋਂ ਵੱਡੀ ਗੱਲ ਜਿਹੜੇ ਮੁੱਖ ਮੰਤਰੀ bhagwant mann ਸਾਹਿਬ ਕਹਿ ਕੇ ਗਏ ਨੇ, ਲੋਕਾਂ ਨੂੰ ਪੁੱਛਿਆ ਜਿਹੜੇ ਅੱਜ ਹੈਬੋਵਾਲ ਏਰੀਏ ਦੇ ਜਿਹੜੇ ਲੋਕ ਇਕੱਠੇ ਹੋਏ ਨੇ ਕਿ ਕੀ ਹੈਬੋਵਾਲ 'ਚ ਨਸ਼ਾ ਵਿਕਦਾ? ਲੋਕਾਂ ਨੇ ਕਿਹਾ ਵਿਕਦਾ। ਕਹਿੰਦੇ ਫਿਰ ਅੱਜ ਰਾਤ ਨੂੰ ਦੇਖਿਓ ਕੀ ਹੁੰਦਾ। ਕਹਿੰਦੇ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਪਰ ਮੈਂ ਕਹਿ ਦਿੰਦਾ ਵੀ ਚਲੋ ਜਿਹੜੇ ਲੋਕ ਹੋਣਗੇ ਭੱਜ ਜਾਣਗੇ। ਕਹਿੰਦੇ ਚਲੋ ਕੋਈ ਗੱਲ ਨਹੀਂ, ਭੱਜ ਜਾਣਗੇ ਤੇ ਚੰਗੀ ਗੱਲ ਆ। ਮੈਨੂੰ ਲੱਗਦਾ ਕਿ ਨਸ਼ਿਆਂ ਦੇ ਖਿਲਾਫ ਸਾਰਾ ਪੰਜਾਬ ਰੋਂਦਾ, ਪੰਜਾਬ ਦਾ ਕੱਲਾ ਕੱਲਾ ਘਰ ਰੋਂਦਾ ਤੇ ਪੰਜਾਬ ਦੇ ਕੱਲਾ ਕੱਲਾ ਜੀ ਰੋਂਦਾ। ਇਸ ਕਰਕੇ ਜਿਹੜੀ ਸਰਕਾਰ ਨੇ ਸ਼ੁਰੂਆਤ ਕੀਤੀ ਨਸ਼ਿਆਂ ਦੇ ਖਿਲਾਫ, ਹਾਲਾਂਕਿ ਕਾਨੂੰਨੀ ਦਾਇਰੇ ਦੇ ਵਿੱਚ ਘਰ ਢਾਉਣਾ ਆਗਿਆ ਨਹੀਂ ਦਿੰਦਾ, ਇਹ ਅਦਾਲਤਾਂ ਦਾ ਕੰਮ ਆ, ਬੁਲਡੋਜ਼ਰ ਨਹੀਂ ਚਲਾ ਸਕਦੇ। ਪਰ ਇਹ ਐਮ ਸੀ ਦੇ ਕਾਨੂੰਨ ਦੇ ਤਹਿਤ, ਵਾਇਲੇਸ਼ਨ ਦੇ ਤਹਿਤ ਘਰ ਢਾਹ ਰਹੇ ਹੈਗੇ ਨੇ, ਲੋਕਾਂ ਨੂੰ ਸਬਕ ਦੇ ਰਹੇ ਨੇ। ਹੁਣ ਆਹ ਸਵਾਲ ਆ ਗਿਆ ਕਿ ਜਦ ਇੱਕ ਮੁੱਖ ਮੰਤਰੀ ਦੇ ਹਾਜ਼ਰੀ ਦੇ ਵਿੱਚ ਲੋਕ ਇਹ ਕਹਿਣ ਕਿ ਹੈਬੋਵਾਲ ਦੇ ਵਿੱਚ ਨਸ਼ਾ ਵਿਕਦਾ, ਇਹਦਾ ਮਤਲਬ ਉਸ ਇਲਾਕੇ ਦੇ ਐਸ ਐਚ ਓ ਨੂੰ ਉੱਥੇ ਕੰਮ ਕਰਨ ਦਾ ਹੱਕ ਹੈ, ਉਸ ਇਲਾਕੇ ਦੇ ਐਮ ਐਲ ਏ ਨੂੰ ਹੱਕ ਕੰਮ ਕਰਨ ਦਾ ਹੱਕ ਹੈ। ਚਲੋ ਰੱਬ ਉਹ ਸਾਡੇ ਵਿਚਕਾਰ ਨਹੀਂ ਰਹੇ ਹੈਗੇ, ਪਰ ਲੋਕ ਦੇ ਦੁਖੀ ਨਾ ਉਸ ਇਲਾਕੇ ਦੇ। ਪਰ ਅੱਜ ਦੇਖਦੇ ਹਾਂ ਕਿ ਰਾਤ ਜਦੋਂ ਤੱਕ ਆਪਣੀ ਇਹ ਗੱਲਬਾਤ ਜਾਣੀ ਉਦੋਂ ਤੱਕ ਸ਼ਾਇਦ ਐਕਸ਼ਨ ਵੀ ਹੋ ਜੇ, ਪਰ ਉਹ ਏਰੀਆ ਦੇ ਵਿੱਚ ਕਿੰਨੇ ਕੁ ਲੋਕਾਂ ਦੇ ਘਰ ਢੱਠਦੇ ਨੇ, ਕਿਉਂਕਿ ਲੁਧਿਆਣਾ ਤੇ ਲੁਧਿਆਣੇ ਮਿਊਨਿਸਪਲ ਕਾਰਪੋਰੇਸ਼ਨ ਤੇ ਲੋਕਾਂ ਨੂੰ ਜੇ ਲੋਕਾਂ ਨੇ ਅੱਜ ਕਹਿ ਤਾ ਕਿ ਵਿਕਦਾ, ਤੇ ਲਾਜ਼ਮੀ ਤੌਰ ਤੇ ਉਸ ਇਲਾਕੇ ਦੇ ਐਸ ਐਚ ਓ ਨੂੰ ਵੀ ਬਿਪਤਾ ਪੈ ਗਈ ਹੋਣੀ, ਉਹਨੂੰ ਵੀ ਤਾਂ ਪਤਾ ਹੋਊਗਾ ਕਿ ਇਸ ਏਰੀਆ ਦੇ ਵਿੱਚ ਕਿਹੜੇ ਕਿਹੜੇ ਤਸਕਰ ਬੈਠੇ ਨੇ।
ਪਰ ਇਹ ਤਾਂ ਇੱਕ
ਹੋ ਸਕਦਾ ਕਿ ਅੱਜ ਇੱਕ ਦੋ ਤਸਕਰਾਂ ਦੇ ਘਰ ਢਾਹ ਦੇਣ ਜਾਂ ਫੜ ਲੈਣ, ਪਰ ਜਦ ਮੁੱਖ ਮੰਤਰੀ ਨੇ ਓਪਨ ਹੀ ਕਹਿ ਦਿੱਤਾ ਤੇ ਕਈ ਅੱਜ ਰਾਤ ਨੂੰ ਉਹ ਛੱਡ ਵੀ ਜਾਣਗੇ, ਆਪਣਾ ਮੁਹੱਲਾ ਵੀ ਛੱਡ ਜਾਣਗੇ। ਪਰ ਚਲੋ ਪੱਕੇ ਛੱਡ ਜਾਣ, ਪੰਜਾਬ ਦਾ ਤੇ ਭਲਾ ਉਹ ਹੋ ਜਾਊਗਾ, ਇਹੋ ਸਰਕਾਰ ਚਾਹੁੰਦੀ ਹੈਗੀ ਆ।
ਇੱਕ ਸੌ ਸਤਾਰਾਂ ਹਲਕਿਆਂ 'ਚ ਤਾਂ ਇੱਥੇ ਮੁੱਖ ਮੰਤਰੀ ਸਾਹਿਬ ਨੇ ਪੁੱਛਿਆ, ਪਰ ਬਾਕੀਆਂ 'ਚ ਜਿਹੜੇ ਪੰਜ ਮੰਤਰੀ ਵੀ ਲਾਏ ਆ, ਜਿਹੜੀ ਉਹ ਇੱਕ ਟੀਮ ਬਣਾਈ ਹੈ ਉਹਨਾਂ ਨੇ, ਇੱਕ ਨਿਗਰਾਨੀ ਕਰੇਗੀ ਨਸ਼ਿਆਂ ਖਿਲਾਫ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ। ਸ਼ਾਇਦ ਉਹਨਾਂ ਹਲਕਿਆਂ ਵਿੱਚ ਵੀ ਜੇ ਇੱਕ ਵਾਰੀ ਅਨਾਉਂਸ ਹੋ ਗਿਆ ਕਿ ਨਸ਼ਾ ਵਿਕਦਾ ਕਿ ਨਹੀਂ ਵਿਕਦਾ, ਕੀ ਉੱਥੋਂ ਹਾਂ ਦਾ ਜਵਾਬ ਆਏਗਾ ਕਿ ਨਾ ਦਾ?
ਨਹੀਂ, ਮੈਂ ਕਹਿੰਦਾ ਕਿ ਜਿਹੜੇ ਪੰਜ ਮੰਤਰੀ ਲਾਏ ਨੇ, ਪੰਜਾਂ ਚੋਂ ਅਮਨ ਅਰੋੜਾ ਸਾਹਿਬ, ਹਰਪਾਲ ਸਿੰਘ ਚੀਮਾ ਸਾਹਿਬ, ਲਾਲਜੀਤ ਸਿੰਘ ਭੁੱਲਰ ਸਾਹਿਬ ਔਰ ਡਾਕਟਰ ਬਲਬੀਰ ਸਿੰਘ, ਸ਼ਾਇਦ ਤਰਨਪ੍ਰੀਤ ਸਿੰਘ ਸੋਹਣ ਸਾਹਿਬ ਨੇ, ਇਹ ਪੰਜ ਮੰਤਰੀ ਸਾਹਿਬਾਨ ਆਪਣੇ ਆਪਣੇ ਹਲਕੇ 'ਚ ਸੁਨਾਮ, ਦਿੜਬਾ, ਪਟਿਆਲਾ ਦਿਹਾਤੀ, ਖੰਨਾ ਔਰ ਖੇਮਕਰਨ,
ਜੀ ਜੀ,
ਆਪਣੇ ਹਲਕੇ ਦੇ ਪੰਜ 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 ਪਿੰਡਾਂ 'ਚ ਜਾ ਕੇ ਪੁੱਛ ਲੈਣ ਕਿ ਹਾਂ ਦੱਸੋ ਮੈਂ ਇਹ ਹਲਕੇ ਦਾ ਐਮ ਐਲ ਏ ਹਾਂ, ਆਪਣੇ ਹਲਕੇ ਦੇ ਵਿੱਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ? ਸਾਰੇ ਕਹਿਣਗੇ ਵਿਕਦਾ।
ਹੂੰ
ਯਾਰ ਤੁਸੀਂ ਬਗਾਨੇ ਘਰ ਸਾਫ਼ ਕਰਨੇ, ਪਹਿਲਾਂ ਆਪਣੇ ਹਲਕੇ ਦੇ ਸਾਫ਼ ਕਰ ਲਓ।
ਹੂੰ
ਨਸ਼ੇ ਦੇ ਮਸਲੇ ਦੇ ਵਿੱਚ ਨਾਲ ਐਸ ਐਸ ਪੀ ਤੇ ਹੋਰ ਅਫਸਰ ਲੈ ਕੇ ਤੁਰੇ ਫਿਰਦੇ ਹੋ, ਆਪਣਾ ਹਲਕਾ ਦੇ ਤੇ ਐਗਜ਼ਾਮਪਲ ਸੈੱਟ ਕਰ ਲਓ।
ਹੂੰ ਹੂੰ
ਅੱਜ ਪੰਦਰਾਂ ਦਿਨ ਹੋ ਗਏ ਸ਼ਾਇਦ ਕਮੇਟੀ ਬਣੀ ਨੂੰ, ਕੀ ਦਿੜਬਾ ਨਸ਼ਾ ਮੁਕਤ ਹੋ ਗਿਆ?
ਜੀ,
ਕੀ ਸੁਨਾਮ ਨਸ਼ਾ ਮੁਕਤ ਹੋ ਗਿਆ? ਕੀ ਖੇਮਕਰਨ ਨਸ਼ਾ ਮੁਕਤ ਹੋ ਗਿਆ? ਕੀ ਖੰਨਾ ਨਸ਼ਾ ਮੁਕਤ ਹੋ ਗਿਆ? ਕੀ ਪਟਿਆਲਾ ਦਿਹਾਤੀ ਨਸ਼ਾ ਮੁਕਤ ਹੋ ਗਿਆ? ਤੁਸੀਂ ਪੰਜਾਬ ਨੂੰ ਨਸ਼ਾ ਮੁਕਤ ਛੱਡੋ, ਘੱਟੋ ਘੱਟ ਇਹ ਧੂਰੀ ਵੀ ਲੈ ਲਓ, ਕਿਉਂਕਿ ਮੁੱਖ ਮੰਤਰੀ ਸਾਹਿਬ ਜਿੱਤੇ। ਕੀ ਇਹ ਛੇ ਹਲਕੇ ਪੰਜਾਬ 'ਚ ਨਸ਼ਾ ਮੁਕਤ ਹੋ ਗਏ ਨੇ? ਪਿੰਡਾਂ ਦੇ ਵਿੱਚ ਨਸ਼ਾ ਨਹੀਂ ਵਿਕਦਾ? ਪੰਜਾਬ ਦੀ ਤਸਵੀਰ ਤੁਹਾਡੇ ਸਾਹਮਣੇ ਆ ਜਾਊਗੀ। ਪਰ ਸਰਕਾਰ ਨੇ ਚਲੋ ਕੋਸ਼ਿਸ਼ ਕੀਤੀ ਹੈ, ਦੇਰ ਆਏ ਦਰੁਸਤ ਆਏ। ਛੱਤੀ ਮਹੀਨਿਆਂ ਬਾਅਦ ਸਰਕਾਰ ਜਾਗੀ ਨਸ਼ਿਆਂ ਦੇ ਮਸਲੇ ਦੇ ਵਿੱਚ, ਘਰ ਢਹਿ, ਕਿਉਂਕਿ ਦਿੱਲੀ ਹਾਰ ਗਏ।
ਹੂੰ
ਦਿੱਲੀ ਹਾਰਨ ਤੋਂ ਬਾਅਦ ਇਹਨਾਂ ਨੂੰ ਲੱਗਾ ਕਿ ਜੇ ਦਿੱਲੀ ਹਾਰ ਗਏ ਅਸੀਂ ਤੇ ਫਿਰ ਪੰਜਾਬ ਦੇ ਵਿੱਚ ਵੀ ਹਾਰ ਸਕਦੇ ਹਾਂ, ਕਿਉਂਕਿ ਦਿੱਲੀ ਦੇ ਪਰਛਾਵੇਂ ਕਰਕੇ ਪੰਜਾਬ 'ਚ ਜਿੱਤੇ ਸੀ। ਇਸ ਕਰਕੇ ਇਹਨਾਂ ਨੂੰ ਲੱਗਾ ਕਿ ਸਾਨੂੰ ਹੁਣ ਕੰਮ ਕਰਨੇ ਪੈਣੇ ਨੇ, ਹੁਣ ਇਸ ਕਰਕੇ ਕੰਮ ਕਰਨ ਕਰ ਰਹੇ ਨੇ। ਚੰਗੀ ਗੱਲ ਆ, ਚੌਵੀ ਮਹੀਨੇ ਆਪਾਂ ਪਹਿਲਾਂ ਵੀ ਕਿਹਾ ਕਿ ਚੌਵੀ ਮਹੀਨਿਆਂ 'ਚ ਬਹੁਤ ਕੰਮ ਕੀਤੇ ਜਾ ਸਕਦੇ ਨੇ। ਔਰ ਸਰ- ਸਰਕਾਰ ਨੇ ਸ਼ੁਰੂਆਤ ਕੀਤੀ, ਭ੍ਰਿਸ਼ਟਾਚਾਰ ਦੇ ਖਿਲਾਫ ਸ਼ੁਰੂਆਤ ਕੀਤੀ ਆ। ਬੰਦੇ ਜਿਹੜੇ ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਰੇ ਲਾਈਨ ਤੇ ਆ ਗਏ, ਸੈੱਟ ਹੋ ਗਏ ਨੇ। ਉਹ ਪੰਜ ਸੱਤ ਹੀ, ਪੰਜਾਂ ਸੱਤਾਂ ਦੇ ਵਿੱਚੋਂ ਕਈ ਵਿਚਾਰੇ ਭਲੇ ਮਾਨਸ ਵੀ ਰਗੜੇ ਗਏ ਨੇ, ਕਈ ਢਾਈ ਢਾਈ ਸੌ ਕਿਲੋਮੀਟਰ। ਇਸੇ ਕਰਕੇ ਕਹਿੰਦੇ ਨੇ ਕਿ ਇੱਕ ਮੱਝ ਜੇ ਲਿਬੜੀ ਹੋਵੇ ਉਹ ਸਾਰਿਆਂ ਨੂੰ ਲਬੇੜ ਦਿੰਦੀ ਹੈਗੀ ਆ। ਹੋ ਸਕਦਾ ਰੈਵਨਿਊ ਡਿਪਾਰਟਮੈਂਟ ਵੀ ਪੰਜ ਸੱਤ ਹੀ ਹੋਣ, ਉਹ ਸਾਰੇ ਅਫਸਰਾਂ ਨੂੰ ਲਬੇੜ ਗਈ ਹੈਗੀ, ਪਰ ਸਜ਼ਾ ਤੇ ਤੁਹਾਨੂੰ ਭੁਗਤਣੀ ਪੈਣੀ ਹੈਗੀ। ਅਜਿਹੀ ਸਥਿਤੀ ਜਿਹੜੇ ਸਰਕਾਰ ਇਹਨਾਂ ਦਿਨਾਂ 'ਚ ਐਕਸ਼ਨ ਕਰ ਰਹੀ ਹੈ, ਚੰਗੀ ਗੱਲ ਆ। ਔਰ ਹੁਣ ਇਹ ਜਿਹੜੀ ਇਹਨਾਂ ਨਸ਼ਿਆਂ ਦੇ ਖਿਲਾਫ ਆ, ਕਿਉਂਕਿ ਨਸ਼ਾ ਇੱਕ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ। ਅਗਰ ਇਹ ਕੰਟਰੋਲ ਕਰ ਪਏ ਤਾਂ ਲਾਜ਼ਮੀ ਤੌਰ ਤੇ ਜਿਹੜੀਆਂ ਪੰਜਾਬ ਦੀਆਂ ਮਾਵਾਂ ਜਾਂ ਧੀਆਂ ਜਾਂ ਭੈਣਾਂ ਵਾ, ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੁਆਵਾਂ ਦੇਣਗੇ। ਨਹੀਂ ਇਹਨਾਂ ਕੋਲ ਜੇ ਕੰਮ ਹੋਇਆ ਤੇ ਜਿਵੇਂ ਪਿਛਲਿਆਂ ਨੂੰ ਬਦ ਦੁਆਵਾਂ ਦਿੱਤੀਆਂ ਨੇ, ਉਵੇਂ ਹੀ ਇਸ ਪੰਜਾਬ ਸਰਕਾਰ ਨੂੰ ਵੀ ਪੰਜਾਬ ਦੀਆਂ ਬੀਬੀਆਂ ਬਦ ਦੁਆਵਾਂ ਦੇ ਦੇਣਗੀਆਂ। ਉਹ ਸਵਾਲ ਤੇ ਇਹਨਾਂ ਹੈ ਕਿ ਜਦ ਘਰ ਦੇ ਵਿੱਚ ਕੋਈ ਬੰਦਾ ਨਾ ਦਿਖਿਆ ਹੈਗਾ ਤੇ ਹਜ਼ਾਰ ਰੁਪਈਏ ਨੂੰ ਚੱਟਣਾ ਹੈਗਾ, ਠੀਕ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਨਸ਼ਿਆਂ ਦੇ ਖਿਲਾਫ ਆ ਔਰ ਪੁਲਿਸ ਤੇ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਪੁਲਿਸ ਨੂੰ ਖੁੱਲ੍ਹੇ ਹੱਥ ਦੇ ਦਿੰਦੇ ਨਾ, ਫਿਰ ਖੁੱਲ੍ਹੇ ਹੱਥ ਜਿਹੜੀ ਆ ਪੁਲਿਸ ਉਹ ਪੰਜਾਬ ਦੇ ਵਿੱਚ ਫਿਰ ਜ਼ਬਰ ਕਰਦੀ ਹੈਗੀ ਆ। ਅਜਿਹੀ ਸਥਿਤੀ ਸਰਕਾਰ ਦੇ ਇਹ ਅੱਜ ਕੋਸ਼ਿਸ਼ ਆ, ਉਪਰਾਲੇ ਨੇ ਔਰ ਕਰਨੇ ਵੀ ਚਾਹੀਦੇ ਹੈਗੇ ਨੇ। ਲੋਕਾਂ ਨੇ ਤਾਂ ਹੀ ਚੁਣਿਆ ਸੀ ਕਿਉਂਕਿ ਪਿਛਲਿਆਂ ਨੇ ਕੰਮ ਨਹੀਂ ਇਸ ਮਸਲੇ ਦੇ ਵਿੱਚ ਕੀਤੇ ਹੈਗੇ ਨੇ, ਡਿਵੈਲਪਮੈਂਟ ਕਰਵਾ ਗਏ, ਪਰ ਆਹ ਵੀ ਜਿਹੜੀਆਂ ਅਲਾਮਤਾਂ ਨਾ ਇਹ ਵੀ ਦੂਰ ਕਰਨੀਆਂ, ਉਹ ਉਸ ਲੈਵਲ ਤੇ ਨਹੀਂ ਕਰ ਪਾਏ। ਇਹ ਵੀ ਛੱਤੀ ਮਹੀਨੇ ਬਾਅਦ ਹੀ ਜਾਗੇ ਹੈਗੇ ਨੇ। ਆਹ ਜਿਹੜਾ ਬੁਲਡੋਜ਼ਰ ਆ ਇਹ ਚਲਾਇਆ, ਕੁਝ ਨਾ ਕੁਝ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਤੇ ਆਪਣੇ ਆਪਣੇ ਪਿੰਡ ਜਾਂ ਇਲਾਕੇ ਛੱਡ ਹੀ ਗਏ ਹੋਣਗੇ ਨਾ, ਤੇ ਇੰਨਾ ਹੀ ਬੜਾ। ਪਰ ਇੱਕ ਚੌ ਜਿਹੜੀ ਜਿਹੜੀ ਇਹ ਨਹੀਂ ਕਿ ਇਹ ਇੱਕ ਦਿਨ ਦੀ ਕਾਰਵਾਈ ਕਰ ਦਿੱਤੀ ਹੈਗੀ, ਇਹ ਕੰਟੀਨਿਊਸ ਰੱਖਣੀ ਚਾਹੀਦੀ ਹੈਗੀ ਆ। ਤੁਸੀਂ ਦੇਖੋ ਪਹਿਲਾਂ ਇੱਥੇ ਐਸ ਟੀ ਐਫ ਬਣ ਗਈ, ਫਿਰ ਏ ਐਨ ਪੀ ਐਫ ਬਣ ਗਿਆ, ਹੁਣ ਪੰਜ ਮੰਤਰੀਆਂ ਦੀ ਕਮੇਟੀ ਬਣ ਗਈ। ਇਹ ਟਾਸਕ ਫੋਰਸਾਂ ਬਣਨ ਦੇ ਨਾਲ, ਕਮੇਟੀਆਂ ਬਣਨ ਦੇ ਨਾਲ ਰਿਜ਼ਲਟ ਜੇ ਜ਼ੀਰੋ ਨਿਕਲੇ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਪਹਿਲਾਂ ਦੀ ਸ਼ੁਰੂਆਤ ਵੈਸੇ ਪੰਜ ਮੰਤਰੀ ਜਿਹੜੇ ਉਹਨਾਂ ਨੂੰ ਆਪਣੇ ਹਲਕਿਆਂ ਤੋਂ ਕਰਨੀ ਚਾਹੀਦੀ ਸੀ ਕਿ ਉਹਨਾਂ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ। ਜੇ ਵਿਕਦਾ ਵਾ ਅੱਜ ਵੀ ਤੇ ਫਿਰ ਕਮੇਟੀ ਬਣਾਉਣ ਦਾ ਫਾਇਦਾ ਨਹੀਂ ਹੈ। ਤੇ ਜੇ ਤੁਸੀਂ ਆਪਣੇ ਹਲਕੇ ਦੇ ਵਿੱਚ ਨਸ਼ਾ ਬੰਦ ਕਰਵਾ ਦਿੱਤਾ ਗਿਆ ਤੇ ਤੁਹਾਨੂੰ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ, ਓਪੋਜੀਸ਼ਨ ਪਾਰਟੀ ਨੂੰ ਵੀ ਚੁਣੌਤੀ ਦੇਣੀ ਚਾਹੀਦੀ ਹੈਗੀ ਕਿ ਆਓ ਸੁਨਾਮ ਆ ਕੇ ਦੇਖੋ, ਦਿੜਬਾ ਆ ਕੇ ਦੇਖੋ, ਖੇਮਕਰਨ ਆ ਕੇ ਦੇਖੋ, ਪਟਿਆਲਾ ਦਿਹਾਤੀ ਆ ਕੇ ਦੇਖੋ, ਖੰਨਾ ਆ ਕੇ ਦੇਖੋ, ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਨਸ਼ਾ ਨਹੀਂ ਵਿਕਦਾ। ਲੇਕਿਨ ਅੱਜ ਜਿਹੜਾ ਹੈਬੋਵਾਲ ਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਅੱਜ ਰਾਤ ਦੇਖੋ ਕੀ ਹੁੰਦਾ। ਰਾਤ ਦੇਖਦੇ ਹਾਂ ਕਿ ਪੰਜਾਬ ਵਾਸਤੇ ਜਿਹੜੇ ਨਸ਼ੇ ਦੇ ਤਸਕਰ ਨੇ ਜਾਂ ਬਦਮਾਸ਼ ਨੇ, ਉਹਨਾਂ ਵਾਸਤੇ ਕਿਆਮਤ ਦੀ ਰਾਤ ਆ।
ਔਰ ਆਸ ਕਰਦੇ ਹਾਂ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਹੋਵੇ, ਔਰ ਜੇ ਸਰਕਾਰ ਦੀ ਨੀਤ ਨੀਅਤ ਚੰਗੀ ਹੈ ਨਾ, ਤੇ ਫਿਰ ਸਾਰੀਆਂ ਨੀਤੀਆਂ ਚੰਗੀਆਂ ਹੁੰਦੀਆਂ ਨੇ, ਤੇ ਜੇ ਸਰਕਾਰਾਂ ਦੀਆਂ ਨੀਅਤ ਖੋਟੀਆਂ ਹੋਣ, ਫਿਰ ਚੰਗੀਆਂ ਨੀਤੀਆਂ ਵੀ ਨਾ ਉਹ ਵੀ ਖੋਟੀਆਂ ਨਿਕਲਦੀਆਂ ਨੇ।